ਪਿੰਡ ਦਿਆਂ ਮੋਹਤਬਰਾਂ ਨੂੰ ਕੋਲ ਬੁਲਾ ਕੇ ਆਪਣੇ, ਪਿੰਡ ਦਿਆਂ ਮੋਹਤਬਰਾਂ ਨੂੰ ਕੋਲ ਬੁਲਾ ਕੇ ਆਪਣੇ, ਮੁਖੋਂ ਸਤਿਗੁਰ ਜੀ ਨੇ ਏਦਾਂ ਬਚਨ ਸੁਣਾਇਆ, ਮੁਖੋਂ ਸਤਿਗੁਰ ਜੀ ਨੇ ਏਦਾਂ ਬਚਨ। ਦੇ ਭਲੇ ਵਾਸਤੇ ਰਚਨਾ ਕਰੀਏ ਤੀਰਥ ਦੀ, ਸੰਗਤ ਦੇ ਭਲੇ ਵਾਸਤੇ ਰਚਨਾ ਕਰੀਏ ਤੀਰਥ ਦੀ। ਸਾਡੇ ਮਨ ਵਿੱਚ ਫੁਰਨਾ ਰੱਬ ਨੇ ਆਪ ਬਣਾਇਆ, ਸਾਡੇ ਮਨ ਵਿੱਚ ਫੁਰਨਾ ਰੱਬ ਨੇ ਆਪ ਬਣਾਇਆ। ਸਾਨੂੰ ਵਿਗੇ ਚੁਰਾਸੀ ਧਰਤੀ ਇੱਥੇ ਚਾਹੀਦੀ, ਸਾਨੂੰ ਵਿਗੇ ਚੁਰਾਸੀ ਧਰਤੀ ਇੱਥੇ ਚਾਹੀਦੀ। ਭਾਵੇਂ ਮੂੰਹ ਮੰਗੀ ਤੁਸੀਂ ਲੈ ਲਓ ਸਾਥੋਂ ਮਾਇਆ, ਭਾਵੇਂ ਮੂੰਹ ਮੰਗੀ ਤੁਸੀਂ ਲੈ ਲਓ ਸਾਥੋਂ ਮਾਇਆ। ਸਲਾਹ ਮਸ਼ਵਰਾ ਕਰਕੇ ਅਸੀਂ ਤੁਹਾਨੂੰ ਦੱਸਾਂਗੇ, ਸਲਾਹ ਮਸ਼ਵਰਾ ਕਰਕੇ ਅਸੀਂ ਤੁਹਾਨੂੰ ਦੱਸਾਂਗੇ। ਅੱਗੋਂ ਪਿੰਡ ਵਾਲਿਆਂ ਨੇ ਏਦਾਂ ਬਚਨ ਸੁਣਾਇਆ, ਅੱਗੋਂ ਪਿੰਡ ਵਾਲਿਆਂ ਨੇ ਏਦਾਂ ਬਚਨ ਸੁਣਾਇਆ।
ਪੁੱਠਾ ਫੈਸਲਾ ਕੀਤਾ ਪਿੰਡ ਵਾਲਿਆਂ ਨੇ ਮੰਗਤ ਸਲਾਹ। ਪੁੱਠਾ ਫੈਸਲਾ ਕੀਤਾ ਪਿੰਡ ਵਾਲਿਆਂ ਨੇ ਮੰਗਤ ਸਲਾਹ। ਦੱਸਣ ਵਾਸਤੇ ਪਿੰਡ ਦਾ ਕੋਈ ਪੰਚ ਨਾ ਆਇਆ। ਦੱਸਣ ਵਾਸਤੇ ਪਿੰਡ ਦਾ ਕੋਈ ਪੰਚ ਨਾ ਆਇਆ।
ਵੱਡਿਆ ਭਾਗਾਂ ਵਾਲਾ ਨਗਰ ਉਦੋਂ ਬਣਿਆ ਜਦੋਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਨਗਰ ਦੇ ਵਿੱਚ ਚਰਨ ਪਾਏ। ਜਦੋਂ ਸ੍ਰੀ ਤਰਨਤਾਰਨ ਸਾਹਿਬ ਜੀ ਦੀ ਰਚਨਾ ਕਰਨ ਵਾਸਤੇ ਮੇਰੇ ਪਾਤਸ਼ਾਹ ਜੀ ਜ਼ਮੀਨ ਦੀ ਭਾਲ ਕਰ ਰਹੇ ਸਨ, ਉਦੋਂ ਇਸ ਨਗਰ ਦੇ ਵਿੱਚ ਵੀ ਆਣ ਕੇ ਪਿੰਡ ਦੇ ਮੋਹਤਬਾਰਾਂ ਨੂੰ ਕਿਹਾ ਕਿ ਸਾਨੂੰ ਇੱਥੇ ਧਰਤੀ ਚਾਹੀਦੀ ਆ, ਜਿੰਨੀ ਮਾਇਆ ਕਹੋਗੇ ਅਸੀਂ ਤੁਹਾਨੂੰ ਮਾਇਆ ਦੇ ਦਾਂਗੇ ਧਰਤੀ ਦੇ ਬਦਲੇ, ਇੱਥੇ ਅਸੀਂ ਤੀਰਥ ਦੀ ਰਚਨਾ ਕਰਨੀ ਆ। ਪਿੰਡ ਵਾਲੇ ਜਿਹੜੇ ਸਨ ਉਹ ਕੁਝ ਵਿਚਾਰ ਦੇ ਵਿੱਚ ਪੈ ਗਏ, ਹੋ ਸਕਦਾ ਕਿ ਭੀਮਨਾਥ ਜੀ ਦੇ ਨਾਲ ਪਿਆਰ ਸੀ, ਉਹਨਾਂ ਦੇ ਕੋਲੋਂ ਕੁਝ ਭੈ ਖਾ ਗਏ ਹੋਣਗੇ। ਕਹਿਣ ਲੱਗੇ ਅਸੀਂ ਤੁਹਾਨੂੰ ਸਲਾਹ ਕਰਕੇ ਦੱਸਾਂਗੇ, ਪਰ ਸਲਾਹ ਕਰਕੇ ਕਿਸੇ ਨੇ ਆ ਕੇ ਕੋਈ ਹਾਂ ਨਾ ਦਾ ਜਵਾਬ ਨਾ ਦਿੱਤਾ। ਸਿੱਖ ਕਹਿਣ ਲੱਗੇ, ਮਹਾਰਾਜ ਪਿੰਡ ਵਾਲੇ ਤਾਂ ਮੁੜੇ ਹੀ ਨਾ। ਮਹਾਰਾਜ ਜੀ ਨੇ ਉਡੀਕਿਆ ਹੋਵੇਗਾ ਇੱਕ ਦੋ ਦਿਨ, ਜਦੋਂ ਕੋਈ ਨਾ ਆਇਆ, ਸਿੱਖਾਂ ਨੇ ਜਦੋਂ ਬਚਨ ਕਿਹਾ, ਮਹਾਰਾਜ ਪਿੰਡ ਵਾਲਿਆਂ ਦਾ ਕੋਈ ਹਾਂ ਨਾ ਦਾ ਜਵਾਬ ਨਹੀਂ ਦਿੱਤਾ। ਸਤਿਗੁਰੂ ਮਹਾਰਾਜ ਜੀ ਸਹਿ ਸੁਭਾਅ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਇਹ ਧਰਤੀ ਇਹਨਾਂ ਦੇ ਕਿਹੜੀ ਵਰਤਣ ਵਾਲੀ ਰਹਿਣੀ, ਇੱਥੇ ਕਲਰ ਹੋ ਜਾਣਾ। ਜਦੋਂ ਇਹ ਬਚਨ ਸੁਣਿਆ ਤੇ ਬਾਬਾ ਬਿਧੀ ਚੰਦ, ਭਾਵੇਂ ਕਿ ਉਦੋਂ ਅਜੇ ਰੰਗਣਾ ਨਹੀਂ ਸੀ ਚੜੀ ਬਾਬੇ ਨਾਨਕ ਦੇ ਘਰ ਦੀ, ਪਰ ਫਿਰ ਵੀ ਸਾਧੂਆਂ ਸੰਤਾਂ ਦਾ ਇਹਦੇ ਮਨ ਦੇ ਵਿੱਚ ਬੜਾ ਸਤਿਕਾਰ ਸੀ। ਇਹਨਾਂ ਦੇ ਨਾਨਕੇ ਸਨ ਇਸ ਨਗਰ ਦੇ ਵਿੱਚ। ਜਦੋਂ ਇਹਨਾਂ ਨੂੰ ਪਤਾ ਲੱਗਾ, ਇਹਨਾਂ ਨੇ ਸਤਿਗੁਰੂ ਮਹਾਰਾਜ ਜੀ ਦੇ ਅੱਗੇ ਇੱਕ ਬੇਨਤੀ ਰੱਖੀ। ਬਿਧੀ ਚੰਦ ਜੀ ਅਰਜ਼ ਗੁਜ਼ਾਰ ਦੇ, ਚਰਨਾਂ ਵਿੱਚ ਪੰਜਵੇਂ ਦਤਾਰ ਦੇ, ਤੁਸੀਂ ਸਤਿਗੁਰ ਪਰ ਉਪਕਾਰੀ,
ਭੁੱਲਾਂ ਬਖਸ਼ੋ ਸੱਚੇ ਪਾਤਸ਼ਾਹ, ਬਿਧੀ ਚੰਦ ਜੀ ਨੇ ਅਰਜ਼ ਗੁਜ਼ਾਰੀ। ਭੁੱਲਾਂ ਬਖਸ਼ੋ ਸੱਚੇ ਪਾਤਸ਼ਾਹ।
ਅਜੜ ਦਸਾਂ ਨੇ ਜੋ ਦਾਨ ਦਿੱਤਾ, ਉਹ ਨਾ ਬਿਰਥਾ ਜਾਣਾ।
ਉਹ ਬਿਰਥਾ ਨਹੀਂ ਜਾਣਾ ਗੁਰੂ ਜੀ, ਉਹ ਬਿਰਥਾ ਨਹੀਂ ਜਾਣਾ।
ਧਰਤੀ ਉੱਤੇ ਕੱਲਰ ਹੋ ਗਿਆ, ਕਿੱਥੋਂ ਉਤਰੂ ਖਾਣਾ?
ਕਿੱਥੋਂ ਉਤਰੂ ਖਾਣਾ ਗੁਰੂ ਜੀ, ਕਿੱਥੋਂ ਉਤਰੂ ਖਾਣਾ?
ਜਦੋਂ ਉੱਗਿਆ ਨਾ ਅਨਾਜ ਜੀ,
ਠੱਪ ਹੋ ਜਾਣਗੇ ਕੰਮ ਫਿਰ ਬਿਪਤਾ ਬਣ ਜਾਊ ਭਾਰੀ।
ਕਾਰ ਜੀ,
ਭੁੱਲਾਂ ਬਖਸ਼ੋ ਸੱਚੇ ਪਾਤਸ਼ਾਹ, ਬਿਧੀ ਚੰਦ ਜੀ ਨੇ ਅਰਜ਼ ਗੁਜ਼ਾਰੀ। ਭੁੱਲਾਂ ਬਖਸ਼ੋ ਸੱਚੇ ਪਾਤਸ਼ਾਹ।